Hnji ji sareya nu Sat shria akal, ਹੋਪ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਤੁਹਾਡੇ ਸਾਹਮਣੇ ਅਸੀਂ ਗੱਡੀ ਲੈ ਕੇ ਹਾਜ਼ਰ ਹੋਏ ਆ ਆਪਣੀ ਮਹਿੰਦਰਾ ਵਾਲਿਆਂ ਦੀ Scorpio N, ਜਿਹੜੀ ਆਪਣੀ ਟੌਪ ਮਾਡਲ ਆ, top of the line variant ਆ। ਆਪਣਾ ਆਪਣਾ ਜਿਹੜਾ ਮਾਡਲ ਤੇ ਵੇਰੀਐਂਟ ਹੈਗਾ Mahindra Scorpio N Z eight L, Z eight luxury ਹੈ ਵੈਸੇ, ਮਤਲਬ ਇਹਦੇ ਤੋਂ ਉੱਤੇ ਮਹਿੰਦਰਾ Scorpio N ਦੇ ਵਿੱਚ ਕੁਝ ਨਹੀਂ ਹੁੰਦਾ, ਟੌਪ ਮਾਡਲ ਆਪਣੇ ਕੋਲ ਆਹੀ ਆ। ਤੇ ਅੱਜ ਆਪਾਂ ਆਏ ਹੋਏ ਸੀਗੇ ਆਪਣਾ ਰਾਜ ਵਹੀਕਲਸ ਮਹਿੰਦਰਾ, ਜਿਹੜਾ ਆਪਣਾ ਇਹ ਸ਼ੋਰੂਮ ਆਪਣਾ ਜੀਰਕਪੁਰ ਦੇ ਵਿੱਚ ਅਵੇਲੇਬਲ ਆ। ਬਾਕੀ ਜੇ ਤੁਹਾਨੂੰ ਆਪਣੀ ਚਾਹੇ ਮਹਿੰਦਰਾ ਦੀ ਕਿਸੇ ਵੀ ਗੱਡੀ ਦੇ ਰਿਲੇਟਡ ਕੋਈ ਵੀ ਜੇ ਪ੍ਰੋਬਲਮ ਹੋਵੇ ਜਾਂ ਕੋਈ ਵੀ ਜਿਵੇਂ ਇਨਕੁਆਇਰੀ ਹੋਵੇ, ਜਾਂ ਜੇ ਕਿਸੇ ਬਾਈ ਨੇ ਮੇਰੇ ਨਾਲ ਪਰਚੇਜ਼ ਕਰਨੀ ਆ ਨਵੀਂ ਗੱਡੀ, ਕਿਸੇ ਨੂੰ ਡਿਲੀਵਰੀ ਵਗੈਰਾ ਜਾਂ ਕੁਝ ਵੀ ਮਤਲਬ ਅਰੇਂਜ ਨਹੀਂ ਹੋ ਪਾ ਰਹੀ ਗੱਡੀ, ਮੈਂ ਨਾ ਇੱਕ ਮੈਡਮ ਦਾ ਨੰਬਰ ਮੈਂਸ਼ਨ ਕਰ ਦੂੰਗਾ, ਤੁਸੀਂ ਨਾ ਇੱਕ ਵਾਰ ਉਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਤੇ ਚਾਹੇ ਆਪਣੀ ਰੌਕਸ ਦੇ ਰਿਲੇਟਡ ਹੋਵੇ, ਚਾਹੇ ਆਪਣੀ ਜਿਵੇਂ Scorpio N ਦੇ ਰਿਲੇਟਡ ਹੋਵੇ, ਤੇ ਆਪਣੀ ਜ਼ਰੂਰ ਇੱਕ ਵਾਰ ਜਾਣਕਾਰੀ ਕਰਿਓ। ਬਾਕੀ ਤੁਹਾਨੂੰ ਅੱਜ ਇੱਕ ਕੰਪਲੀਟ ਡਿਟੇਲਡ ਵੀਡੀਓ ਦਿੰਨੇ ਆ ਆਪਣੀ ਜਿਹੜੀ ਅਪਡੇਟਡ ਦੋ ਹਜ਼ਾਰ ਪੱਚੀ Scorpio N Z eight L top model ਆ, ਉਹਦੇ ਵਿੱਚ ਆਪਣੀ ਕੀ ਕੀ ਫੀਚਰ ਐਡ ਆਨ ਹੋਏ ਨੇ। ਤੋਂ ਪਹਿਲਾਂ ਆਪਾਂ ਗੱਲ ਕਰਦੇ ਆ, ਆਪਾਂ ਨੂੰ ਐਦਾਂ ਦੀ ਕੁਛ ਇਹਦੀ ਕੀ ਮਿਲ ਜਾਂਦੀ ਹੈ। ਮਤਲਬ ਵੈਸੇ ਤਾਂ ਇਹਦੇ ਵਿੱਚ ਆਪਣੀ ਕੀਲੈਸ ਐਂਟਰੀ ਆਉਂਦੀ ਆ, ਬਟ ਫਿਰ ਵੀ ਆਪਾਂ ਨੂੰ ਫਲਿੱਪ ਕੀ ਮਿਲ ਜਾਂਦੀ ਆ ਮਹਿੰਦਰਾ ਦੀ। ਮਤਲਬ ਐਜ਼ ਕੰਪੇਅਰ ਟੂ ਆਪਾਂ ਜਿਹਨਾਂ ਦੀ ਕੋਈ ਵੀ ਗੱਡੀ ਦੇਖੀਏ, ਇਹਦੇ ਵਿੱਚ ਨਾ ਆਪਾਂ ਨੂੰ ਹਰ ਕਿਸੇ ਦੇ ਵਿੱਚ ਆਪਾਂ ਨੂੰ ਫਲਿੱਪ ਕੀ ਮਿਲਦੀ ਆ, ਜਿਹਦੇ ਵਿੱਚ ਆਪਾਂ ਨੂੰ ਸਪੈਸੀਫਿਕਲੀ ਤਿੰਨ ਬਟਨ ਮਿਲ ਜਾਂਦੇ ਨੇ, ਇੱਕ ਲੋਕ ਦਾ, ਇੱਕ ਆਪਾਂ ਹੋਲਡ ਕਰਕੇ ਰੱਖੂਗੇ ਆਪਣਾ ਬੂਟ ਓਪਨ ਹੋ ਜਾਊਗਾ, ਤੇ ਇੱਕ ਆਪਣਾ ਅਨਲੌਕ ਦਾ। ਤੇ ਹੁਣ ਗੱਲ ਕਰਦੇ ਹਾਂ ਜਿਵੇਂ ਫਰੰਟ ਦੇ ਵਿੱਚੋਂ, ਫਰੰਟ ਦੇ ਵਿੱਚ ਆਪਾਂ ਨੂੰ ਇਹਦੇ ਐਦਾਂ ਦਾ ਕੁਛ ਇਹਦਾ ਆਪਣਾ ਹੈਡਲਾਈਟ ਸੈਟਅਪ ਮਿਲ ਜਾਂਦਾ, ਜਿਹਦੇ ਵਿੱਚ ਆਪਣਾ ਇੱਕ ਪ੍ਰੋਜੈਕਟਰ, ਇੱਕ ਆਪਣੀ ਰਿਫਲੈਕਟਡ ਬੇਸ ਆ ਗਈ, ਆਪਣਾ ਲੋ ਬੀਮ ਜਿਹੜਾ ਆਪਾਂ ਨੂੰ ਪ੍ਰੋਜੈਕਟਰ ਮਿਲ ਜਾਂਦਾ ਤੇ ਆਪਣੀ ਹਾਈ ਬੀਮ ਰਿਫਲੈਕਟਿੰਗ ਬੇਸ ਆ ਗਈ। ਬਾਕੀ ਇਹਦੇ ਵਿੱਚ ਆਪਾਂ ਨੂੰ ਸਿਕੁਐਂਸ਼ੀਅਲ ਇਹਦੇ ਵਿੱਚ ਆਪਾਂ ਨੂੰ ਇੰਡੀਕੇਟਰ ਮਿਲ ਜਾਂਦੇ ਨੇ, ਐਲ ਈ ਡੀ ਦੇ ਵਿੱਚ ਇਹਦਾ ਸਾਰਾ ਕੰਬੀਨੇਸ਼ਨ ਆ। ਥੱਲੇ ਜਾਈਏ ਆਪਣਾ ਡੀ ਆਰ ਐਲ ਮਿਲ ਜਾਂਦੀ ਆ ਆਪਾਂ ਨੂੰ, ਪ੍ਰੋਜੈਕਟਰ ਆਪਾਂ ਨੂੰ ਫੋਗ ਲਾਈਟ ਮਿਲ ਜਾਂਦੀ ਆ। ਪਾਰਕਿੰਗ ਸੈਂਸਰ ਦੀ ਗੱਲ ਕਰਾਂ, ਇਹ ਫਰੰਟ ਦੇ ਵਿੱਚ ਆਪਾਂ ਨੂੰ ਦੋ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਛੇ ਸਲੋਟ ਆਪਣੀ ਮਹਿੰਦਰਾ ਦੀ ਗ੍ਰਿਲ ਆ ਗਈ, ਟਵਿਨ ਸਪੀਕ ਆਪਣਾ ਜਿਵੇਂ ਲੋਗੋ ਮਹਿੰਦਰਾ ਦਾ ਆਲ ਨਿਊ ਲੋਗੋ ਆ ਗਿਆ, ਤਿੰਨ ਸੌ ਸੱਠ ਡਿਗਰੀ ਆਪਾਂ ਨੂੰ ਕੈਮਰਾ ਮਿਲ ਜਾਂਦਾ। ਗ੍ਰਿਲ ਵਗੈਰਾ ਜਿਹੜੀ ਇਹਦੀ ਆਪਣੀ ਮੈਟ ਦੇ ਵਿੱਚ ਆਉਂਦੀ ਆ, ਬਟ ਗ੍ਰਿਲ ਤੇ ਨਾ ਮਤਲਬ ਵਧੀਆ ਇਹਨਾਂ ਨੇ ਕ੍ਰੋਮ ਦਾ ਟਰੀਟਮੈਂਟ ਦਿੱਤਾ ਹੋਇਆ। ਬਾਕੀ ਹੁਣ ਚੱਲਦੇ ਹਾਂ ਆਪਾਂ ਸਾਈਡ ਪ੍ਰੋਫਾਈਲ ਦੇ ਵਿੱਚ। ਅਪੋਲੋ ਦੇ ਆਪਾਂ ਨੂੰ ਟਾਇਰ ਮਿਲ ਜਾਂਦੇ ਨੇ। ਟਾਇਰ ਪ੍ਰੋਫਾਈਲ ਦੀ ਗੱਲ ਕਰਾਂ ਮੈਂ ਆਪਣੀ ਦੋ ਸੌ ਪਚਵੰਜਾ ਸੱਠ ਆਰ ਅਠਾਰਾਂ, ਅਠਾਰਾਂ ਇੰਚਸ ਦੇ ਆਪਾਂ ਨੂੰ ਇਹਦੇ ਵਿੱਚ ਅਲੋਏ ਵੀਲ ਮਿਲ ਜਾਂਦੇ ਨੇ। ਫਰੰਟ ਤੇ ਰੀਅਰ ਆਪਾਂ ਨੂੰ ਡਿਸਕ ਬ੍ਰੇਕ ਮਿਲ ਜਾਂਦੀ ਆ, ਪੰਜ ਪੀ ਸੀ ਡੀ ਆਪਾਂ ਨੂੰ ਪੰਜ ਨਟ ਆਪਾਂ ਨੂੰ ਮਤਲਬ ਅਲੋਏ ਵੀਲ ਮਿਲ ਜਾਂਦੇ ਨੇ। ਸਾਈਡ ਸਟੈਪਰ ਆ ਗਿਆ ਆਪਣੇ ਕੋਲ, ਬੋਡੀ ਕਲਰ ਆਪਣੇ ਕੋਲ O R V M ਆ ਗਏ, ਇੰਟੀਗ੍ਰੇਟਿਡ ਇੰਡੀਕੇਟਰਸ, ਰਿਕਵੈਸਟ ਸੈਂਸਰ ਆਪਾਂ ਨੂੰ ਜਿਹੜਾ ਡੋਰ ਹੈਂਡਲਸ ਤੇ ਮਿਲ ਜਾਂਦਾ, ਬੀ ਪਿਲਰ ਆਪਣੇ ਕੋਲ ਬਲੈਕ ਆਊਟ ਦੇ ਵਿੱਚ ਆ ਗਿਆ। ਉੱਪਰ ਆਪਣੇ ਕੋਲ ਗੱਲ ਕਰੀਏ, ਆਪਣੇ ਕੋਲ ਰੂਫ ਰੇਲਸ ਆ ਗਈਆਂ। ਪਿੱਛੋਂ ਗੱਲ ਕਰਾਂ ਮੈਂ, ਐਲ ਈ ਡੀ ਦੇ ਵਿੱਚ ਹੀ ਸਾਰਾ ਇਹਦੀ ਆਪਣੀ ਟੇਲ ਲਾਈਟ ਦਾ ਕੰਬੀਨੇਸ਼ਨ ਆ, ਚਾਹੇ ਆਪਾਂ ਇੰਡੀਕੇਟਰ ਕਹਿ ਲਈਏ, ਚਾਹੇ ਬ੍ਰੇਕ ਲਾਈਟ, ਚਾਹੇ ਪਾਰਕਿੰਗ ਲਾਈਟ, ਸਾਰਾ ਕੁਝ। ਬਾਕੀ ਇਧਰਲੇ ਪਾਸੇ ਆਪਣੇ ਕੋਲ ਰਿਵਰਸ ਲਾਈਟ ਆ ਗਈ ਇਹਦੀ, ਰਿਫਲੈਕਟਰ ਵੀ ਆਪਣੇ ਕੋਲ ਥੱਲੇ ਨੇ। ਸਕਿੱਡ ਪਲੇਟ ਆ ਜਿਹੜੀ ਇਹਦੀ ਰੀਅਰ ਵਾਲੀ ਆਪਣੇ ਕੋਲ ਸੈਟਨ ਸਿਲਵਰ ਦੇ ਵਿੱਚ ਆ। ਰਿਵਰਸ ਪਾਰਕਿੰਗ ਸੈਂਸਰ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਾਂ ਨੂੰ ਟੋਟਲ ਦੋ ਪਾਰਕਿੰਗ ਸੈਂਸਰ ਮਿਲ ਜਾਂਦੇ ਨੇ। ਰਿਕੁਐਸਟ ਸੈਂਸਰ ਆਪਾਂ ਨੂੰ ਇੱਕ ਨਾ ਇਹਦੇ ਬੂਟ ਦੇ ਵਿੱਚ ਵੀ ਮਿਲ ਜਾਂਦਾ।
ਬਾਕੀ ਪਿੱਛੋਂ ਗੱਲ ਕਰਾਂ, ਆਪਣੇ ਕੋਲ ਵਾਈਪਰ ਆ ਗਿਆ, ਡੀਫੋਗਰ ਆ ਗਿਆ, ਹਾਈ ਮਾਊਂਟ ਸਟਾਪ ਲੈਂਪ ਆ ਗਿਆ, ਵਾਸ਼ਰ ਆਪਣੇ ਕੋਲ ਇੱਧਰਲੇ ਪਾਸੇ ਆ ਗਿਆ, ਸ਼ਾਰਕ ਫਿਨ ਆਪਣੇ ਕੋਲ ਐਂਟੀਨਾ ਆ ਗਿਆ। ਸਪੋਇਲਰ ਵਗੈਰਾ ਇਹਦੇ ਵਿੱਚ ਮੇਰੇ ਹਿਸਾਬ ਤੋਂ ਸਪੋਇਲਰ ਹੀ ਆ, ਛੋਟਾ ਆ ਬਟ। ਤੇ ਜਿਵੇਂ ਮੈਂ ਬੂਟ ਸਪੇਸ ਦੀ ਗੱਲ ਕਰਾਂ, ਵੈਸੇ ਤਾਂ ਮੈਂ ਸਿੱਧੀ ਗੱਲ ਦੱਸਾਂ, ਇਹਦੇ ਵਿੱਚ ਨਾ ਜਿਵੇਂ ਇਹ ਵਾਲਾ ਵੇਰੀਐਂਟ ਆਪਣਾ, ਇਹ ਪ੍ਰੋਪਰ ਆਪਣਾ ਸੱਤ ਸੀਟਰ ਆ ਤੇ ਇਹਦੇ ਵਿੱਚ ਨਾ ਬੈਂਚ ਟਾਈਪ ਆਪਣੇ ਕੋਲ ਰਿਵਰਸ ਦੇ ਵਿੱਚ ਸੀਟਾਂ ਆ ਗਈਆਂ। ਸਪੇਸ ਦੀ ਗੱਲ ਕਰਾਂ ਮੈਂ ਵੈਸੇ ਯਾਰ, ਜਿਹੜੀ ਮੈਕਸਿਮਮ ਗੱਡੀਆਂ ਦੇ ਵਿੱਚ ਥਰਡ ਰੋ ਨਾ ਜਿਹੜੀ ਹੁੰਦੀ ਆ, ਉਹ ਸਿਰਫ ਜਵਾਕਾਂ ਲਈ ਹੁੰਦੀ ਆ। ਬੂਟ ਵਗੈਰਾ ਤਾਂ ਨਾ ਦੇ ਬਰਾਬਰ ਆ, ਖਤਮ ਹੀ ਹੋ ਚੱਲਿਆ। ਤੇ ਇੱਥੇ ਆਪਾਂ ਗੱਲ ਕਰੀਏ, ਆਪਣੇ ਕੋਲ ਜਿਵੇਂ ਟੂਲ ਵਗੈਰਾ ਆ ਗਿਆ ਹੈ ਨਾ ਆਪਣਾ, ਜਿਵੇਂ ਸਪੇਅਰ ਵੀਲ ਦੇ ਟੂਲਸ ਆ ਗਏ, ਹਾਈਡ੍ਰੋਲਿਕ ਆਪਾਂ ਨੂੰ ਪਿੱਛੇ ਬੂਟ ਸਪੇਸ ਮਿਲ ਜਾਂਦੀ ਆ। ਫਿਊਲ ਟੈਂਕ ਕੈਪੈਸਿਟੀ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣੀ ਸਤਵੰਜਾ ਲੀਟਰ ਦੀ ਫਿਊਲ ਟੈਂਕ ਕੈਪੈਸਿਟੀ ਆਉਂਦੀ ਆ। ਆਪਣੀ ਵਨ ਟੈਪ ਆਪਾਂ ਗੱਲ ਕਰੀਏ, ਆਪਣੀ ਫਿਊਲ ਲਿਡ ਓਪਨ ਹੋ ਜਾਂਦੀ ਆ। ਇੱਥੇ ਆਪਣਾ ਡੀਜ਼ਲ ਪਊਗਾ ਤੇ ਇੱਥੇ ਆਪਣਾ ਯੂਰੀਆ ਵਗੈਰਾ ਪਊਗਾ। ਤੇ ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਇੰਟੀਰੀਅਰ ਦੇ ਵਿੱਚ। ਬਾਕੀ ਗਰਾਊਂਡ ਕਲੀਅਰੈਂਸ ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਨਾ ਆਪਣੀ ਇੱਕ ਸੌ ਸਤਾਸੀ ਐਮ ਐਮ ਦੇ ਨੀਅਰ ਅਬਾਊਟ, ਆਪਣੀ ਇੱਕ ਸੌ ਸਤਾਸੀ ਐਮ ਐਮ ਦੇ ਨੀਅਰ ਅਬਾਊਟ ਆਪਣੀ ਗਰਾਊਂਡ ਕਲੀਅਰੈਂਸ ਆਉਂਦੀ ਆ। ਬਾਕੀ ਯਾਰ ਡੋਰ ਪੈਨਲ, ਡੋਰਸ ਦੀ ਗੱਲ ਕਰਾਂ ਮੈਂ, ਡੋਰ ਨਾ ਹੈਵੀ ਬਹੁਤ ਫੀਲ ਹੁੰਦੇ ਨੇ ਇਹਦੇ। ਬਾਕੀ ਯਾਰ ਐਡੀ ਹਿਊਜ ਗੱਡੀ ਆ, ਹੈ ਨਾ, ਫੁੱਲ ਸਾਈਜ਼ ਆਪਣੀ ਐਸਯੂਵੀ ਆ ਗਈ। ਆਪਣਾ ਇਹਦੇ ਵਿੱਚ ਡੂਅਲ ਟੋਨ ਦੇ ਵਿੱਚ ਆਪਣਾ ਡੋਰ ਪੈਨਲ ਆ, ਜਿਹਦੇ ਵਿੱਚ ਮੈਂ ਗੱਲ ਕਰਾਂ, ਇੱਧਰ ਆਪਾਂ ਨੂੰ ਕੌਫੀ ਟਾਈਪ ਦੇ ਵਿੱਚ ਆਪਾਂ ਨੂੰ ਹੈ ਨਾ ਮਿਲ ਜਾਂਦਾ। ਬਲੈਕ ਆਪਣੇ ਕੋਲ ਹਾਰਡ ਪਲਾਸਟਿਕ ਉੱਪਰ ਆ ਗਈ, ਸਿਲਵਰ ਦੇ ਵਿੱਚ ਆਪਣੇ ਡੋਰ ਹੈਂਡਲਸ ਆ ਗਏ। ਜਿਹੜਾ ਆਪਣਾ ਡਰਾਈਵਰ ਸਾਈਡ ਪੈਨਲ ਪਾਰਟ ਆ, ਇਹ ਸਾਰਾ ਆਪਣਾ ਗਲੋਸੀ ਬਲੈਕ ਦੇ ਵਿੱਚ ਆ। O R V M electrically foldable plus adjustable ਆ ਗਏ। ਵਨ ਟੱਚ ਅਪ ਤੇ ਵਨ ਟੱਚ ਡਾਊਨ ਆਪਣੇ ਕੋਲ ਡਰਾਈਵਰ ਤੇ ਕੋ ਡਰਾਈਵਰ ਦੋਵੇਂ ਪਾਸੇ ਮਿਲ ਜਾਂਦੀ ਆ। ਮੈਨੂੰ ਮਤਲਬ ਵਧੀਆ ਲੱਗੀ ਚੀਜ਼। ਤੇ ਆਲ ਫੋਰ ਪਾਵਰ ਵਿੰਡੋਜ਼ ਆ ਗਿਆ ਆਪਣੇ ਕੋਲ। ਲੋਕ ਤੇ ਅਨਲੌਕ ਦਾ ਬਟਨ ਆਪਣੇ ਕੋਲ ਇੱਧਰ ਆ, ਪਾਵਰ ਵਿੰਡੋ ਲੋਕ ਆਪਣੇ ਕੋਲ ਇੱਧਰ ਆ ਗਿਆ। ਇੱਥੇ ਇਹਨਾਂ ਨੇ ਮਤਲਬ ਸਿਲਵਰ ਜਾਂ ਸੈਟਨ ਸਿਲਵਰ ਦੇ ਵਿੱਚ ਆਪਾਂ ਨੂੰ ਗ੍ਰੈਬ ਹੈਂਡਲ ਦਿੱਤਾ ਹੋਇਆ ਡੋਰ ਦੇ ਉੱਤੇ। ਬਾਕੀ ਸੀਟਿੰਗ ਦੀ ਗੱਲ ਕਰਾਂ ਮੈਂ, ਆਪਣੀ ਸੀਟ ਇਹਦੇ ਵਿੱਚ ਹੈਗੀ ਆ ਇੱਕ, ਦੋ, ਤਿੰਨ, ਚਾਰ, ਪੰਜ, ਛੇ, ਆਪਣੀ ਅੱਠ ਵੇ ਇਹਦੇ ਵਿੱਚ ਸੀਟ ਐਡਜਸਟੇਬਲ, ਆਪਾਂ ਅੱਠ ਵੇ ਐਡਜਸਟ ਕਰ ਸਕਦੇ ਆ, ਅੱਗੇ ਪਿੱਛੇ, ਰਿਕਲਾਈਨ, ਡਿਕਲਾਈਨ। ਆਪਣੀ ਥਾਈ ਸਪੋਰਟ ਹੋ ਜਾਂਦੀ ਆ ਤੇ ਆਪਣਾ ਲੰਬਾਰ ਸਪੋਰਟ ਹੋ ਜਾਂਦਾ। ਬਾਕੀ ਹੁਣ ਚੱਲਦੇ ਆ ਇੱਕ ਵਾਰ ਆਪਾਂ ਇਹਦੇ ਇੰਟੀਰੀਅਰ ਦੇ ਵਿੱਚ। ਇੱਥੇ ਫਰੰਟ ਦੇ ਵਿੱਚ ਆਪਾਂ ਨੂੰ ਇਹਦੇ ਗ੍ਰੈਬ ਹੈਂਡਲ ਮਿਲ ਜਾਂਦਾ। ਯਾਰ ਮੇਰੀ ਨਾ ਮਤਲਬ ਉਹੀ ਪੁਰਾਣੀ ਆਦਤ ਆ ਗੱਡੀਆਂ ਵਾਲੀ, ਮੈਂ ਮਤਲਬ ਸੀਟ ਦੇ ਨਾ ਨੀਚੇ ਦੇਖੀ ਜਾਂਦਾ ਹੁੰਦਾ ਕਿ ਜਿਵੇਂ ਯਾਰ ਆਪਾਂ ਤਾਂ ਮਤਲਬ ਥਾਰ ਵਗੈਰਾ ਜਾਂ ਜਿਵੇਂ ਹਨਾ ਸਵਿਫਟ ਵਗੈਰਾ ਯੂਜ਼ ਕਰਦੇ ਆ, ਮਤਲਬ ਹੋਰ ਉਹਨਾਂ ਦੇ ਵਿੱਚ ਨਾ ਮੈਨੂਅਲ ਆਪਣੀ ਜਿਵੇਂ ਸੀਟਾਂ ਐਡਜਸਟ ਕਰਨੀਆਂ ਪੈਂਦੀਆਂ, ਤੇ ਮੇਰਾ ਉਹੀ ਸੁਭਾਅ ਆ। ਬਾਕੀ ਆਪਾਂ ਨੂੰ ਕੁਝ ਐਦਾਂ ਦਾ ਇੰਟੀਰੀਅਰ ਮਿਲ ਜਾਂਦਾ। ਗੱਲ ਕਰੀਏ ਆਪਣਾ ਮਤਲਬ ਡੂਅਲ ਟੋਨ ਦੇ ਵਿੱਚ ਆਪਣਾ ਇਹਦਾ ਇੰਟੀਰੀਅਰ ਆ, ਬਲੈਕ ਤੇ ਚਾਕਲੇਟ ਦਾ ਕੰਬੀਨੇਸ਼ਨ ਆਪਾਂ ਨੂੰ ਦਿੱਤਾ ਹੋਇਆ। ਅੱਠ ਇੰਚਸ ਦੀ ਆਪਣੇ ਕੋਲ ਇਹਦੀ ਇਨਫੋਟੇਨਮੈਂਟ ਕੰਟਰੋਲ ਆ ਗਈ। ਸਾਰਾ ਆਪਣਾ ਜਿਹੜਾ ਇਹ ਵਿਚਲਾ ਪੈਨਲ ਆਇਆ, ਸਾਰਾ ਸੈਂਟਰ ਕੰਸੋਲ ਆ ਜਿਹੜਾ ਆਪਣਾ, ਇਹ ਗਲੋਸੀ ਬਲੈਕ ਦੇ ਵਿੱਚ ਆ ਗਿਆ ਆਪਣੇ ਕੋਲ।
ਤੇ ਆਪਣੇ ਕੋਲ ਛੇ ਸਪੀਡ ਮੈਨੂਅਲ ਟਰਾਂਸਮਿਸ਼ਨ ਆ ਗਿਆ। ਥੱਲੇ ਗੱਲ ਕਰੀਏ, ਆਪਣੇ ਕੋਲ ਵਾਇਰਲੈਸ ਚਾਰਜਰ ਆ, U S B port ਆਪਣੇ ਕੋਲ ਇੱਧਰ ਆ ਗਿਆ, ਚਾਰਜਿੰਗ ਪੋਰਟ ਆਪਣੇ ਕੋਲ U S B type ਹੀ ਇੱਧਰ ਆ ਗਿਆ। U S B ਜਿਵੇਂ Android Auto ਜਾਂ Apple CarPlay ਚਲਾਉਣਾ, ਆਪਣਾ ਇੱਧਰ ਚਲਾ ਸਕਦੇ। ਬਾਕੀ ਇਹਦੇ ਵਿੱਚ Apple CarPlay ਤੇ Android Auto ਆਪਾਂ ਵਾਇਰਲੈਸਲੀ ਚਲਾ ਸਕਦੇ ਹਾਂ। ਇੱਧਰਲੇ ਪਾਸੋਂ ਆਪਾਂ ਡਰਾਈਵ ਮੋਡ ਚੇਂਜ ਕਰ ਸਕਦੇ ਹਾਂ। ਹਿਲ ਡੀਸੈਂਟ ਕੰਟਰੋਲ ਆ ਗਿਆ ਆਪਣੇ ਕੋਲ, ਟਰੈਕਸ਼ਨ ਕੰਟਰੋਲ ਦਾ ਬਟਨ ਆ ਗਿਆ, hazard lamp, idle start stop ਦਾ ਬਟਨ ਆਪਣੇ ਕੋਲ, S O S। Camera ਦੀ ਗੱਲ ਕਰਾਂ ਮੈਂ, ਇਹਦੇ ਵਿੱਚ ਆਪਣਾ ਤਿੰਨ ਸੌ ਸੱਠ ਡਿਗਰੀ ਕੈਮਰਾ ਆਉਂਦਾ ਨਾ, ਸੋ that's why ਆਪਾਂ ਨੂੰ ਮਤਲਬ ਇਦਾਂ ਦਾ ਮਿਲ ਜਾਂਦਾ। ਤਿੰਨ ਸੌ ਸੱਠ ਡਿਗਰੀ ਤਾਂ ਨਹੀਂ ਆਉਂਦਾ ਇਹਦੇ ਵਿੱਚ, ਫਰੰਟ ਤੇ ਰੀਅਰ ਦੇ ਵਿੱਚ ਕੈਮਰਾ ਆਉਂਦਾ। ਬਾਕੀ ਇਹਦੇ ਵਿੱਚ ਨਾ ਆਪਣਾ ਡੂਅਲ ਜ਼ੋਨ ਏਸੀ ਆ। ਯਾਰ, ਇਹਦੀ ਜਿਹੜੀ ਸਾਰੀ ਇਹਨਾਂ ਦਾ ਮਤਲਬ ਮੈਂ ਆਹ ਦੱਸਾਂ ਨਾ, ਸਾਰਾ ਸੈਂਟਰ ਕੰਸੋਲ ਆ, ਇਹ ਸਾਰਾ ਇਹਨਾਂ ਨੇ ਗਲੋਸੀ ਬਲੈਕ ਦੇ ਵਿੱਚ ਕਹਿ ਲਈਏ, ਚਾਹੇ ਆਪਾਂ ਪਿਆਨੋ ਬਲੈਕ ਫਿਨਿਸ਼ ਦੇ ਵਿੱਚ, ਬਹੁਤ ਪ੍ਰੀਮੀਅਮ ਲੱਗਦਾ ਆ। ਬਾਕੀ ਜਿਹੜੀ ਆਪਣੀ ਨੈਵੀਗੇਸ਼ਨ ਗੱਲ ਕਰੀਏ ਆਪਾਂ, ਇਨਫੋਟੇਨਮੈਂਟ ਕੰਟਰੋਲ ਆ, ਇਹਦੇ ਵਿੱਚ ਆਪਣਾ ਵਾਇਰਲੈਸ ਐਪਲ ਕਾਰਪਲੇ ਤੇ ਐਂਡਰੋਇਡ ਆਟੋ ਚੱਲਦਾ ਆ। ਵਿੱਚ ਨਾ ਆਪਣੀ ਵੈਂਟੀਲੇਟਡ ਸੀਟਾਂ ਐਡ ਹੋਈਆਂ ਸੀਗੀਆਂ। ਬਾਕੀ ਗੱਲ ਕਰਦੇ ਆ, ਆਪਾਂ ਨੂੰ ਲੈਦਰਾਈਟ ਦੇ ਵਿੱਚ ਇਹਦਾ ਕੰਪਲੀਟ ਸਟੀਅਰਿੰਗ ਵੀਲ ਮਿਲ ਜਾਂਦਾ। ਇਧਰਲੇ ਪਾਸੇ ਆਪਣੇ ਸਾਰੇ ਇਨਫੋਟੇਨਮੈਂਟ ਕੰਟਰੋਲਸ ਆ ਗਏ, ਇਧਰਲੇ ਪਾਸੇ ਸਾਰੇ ਇਹਦੇ ਆਪਣੇ ਇਨਸਟਰੂਮੈਂਟ ਕਲਸਟਰ ਦੇ ਰਿਲੇਟਡ ਕੰਟਰੋਲਸ ਆ ਗਏ। ਸੱਤ ਹਜ਼ਾਰ ਤੱਕ ਮਾਰਕਿੰਗ ਆਪਾਂ ਨੂੰ ਟੈਕੋਮੀਟਰ ਦੀ ਮਿਲ ਜਾਂਦੀ ਆ, ਦੋ ਸੌ ਵੀਹ ਤੱਕ ਆਪਾਂ ਨੂੰ ਮਾਰਕਿੰਗ ਸਪੀਡ ਦੀ ਮਿਲ ਜਾਂਦੀ ਆ। ਬਾਕੀ ਐਦਾਂ ਦਾ ਕੁਝ ਆਪਣੀ ਐਮ I D ਆ, ਜਿਹਦੇ ਮੈਂ ਗੱਲ ਕਰਾਂ, ਆਪਾਂ ਕੰਟਰੋਲ ਇੱਥੋਂ ਕਰ ਸਕਦੇ ਆ। ਆਪਣੀ ਡਰਾਈਵਰ ਇਨਫੋ ਹੋ ਗਈ, ਫਿਊਲ ਇਨਫੋ ਹੋ ਗਈ, ਡਿਜੀਟਲ ਸਪੀਡ ਵਗੈਰਾ, ਵਹੀਕਲ ਇਨਫੋ, ਨੈਵੀਗੇਸ਼ਨ, ਸਾਰਾ ਕੁਝ ਮਤਲਬ ਆਪਾਂ ਐਮ I D ਦੇ ਵਿੱਚ ਕਰ ਸਕਦੇ ਆ। ਇੱਧਰਲੇ ਪਾਸੇ ਆਪਣੇ ਕੋਲ ਰੇਨ ਸੈਂਸਿੰਗ ਵਾਈਪਰ ਆ ਗਏ, ਆਪਣੇ ਕੋਲ ਆਟੋ ਹੈਡਲੈਂਪਸ ਆ ਗਏ, ਪੁਸ਼ ਸਟਾਰਟ ਸਟਾਪ ਬਟਨ ਆਪਣੇ ਕੋਲ ਇੱਧਰ ਆ, ਪਾਰਕਿੰਗ ਸੈਂਸਰ ਆਫ ਕਰਨੇ ਹੁਣ ਆਪਣੇ ਕੋਲ ਬਟਨ ਨੀਚੇ ਆ ਗਿਆ, ਹੈਡਲਾਈਟ ਲੈਵਲਰ ਆਪਣੇ ਕੋਲ ਇੱਧਰ ਆ ਗਿਆ। ਆ ਸਾਰਾ ਮੈਂ ਗੱਲ ਕਰਾਂ, ਜਿਹੜਾ ਚਾਕਲੇਟ ਦੇ ਵਿੱਚ ਦਿੱਤਾ ਹੋਇਆ ਨਾ, ਚਾਕਲੇਟ ਕਲਰ ਦੇ ਵਿੱਚ ਆ ਸਾਰਾ ਆਪਣਾ ਸੌਫਟ ਟੱਚ ਆ। ਬਾਕੀ ਸੋਨੀ ਦਾ ਆਪਾਂ ਨੂੰ ਇਹਦੇ ਵਿੱਚ ਸੈਂਟਰ ਸਪੀਕਰ ਮਿਲ ਜਾਂਦਾ। ਗੱਲ ਕਰੀਏ ਆਪਾਂ, ਡੈਸ਼ਬੋਰਡ ਵੂਫਰ ਮਿਲ ਜਾਂਦਾ, ਫਰੇਮਲੈਸ ਆਪਣੇ ਕੋਲ, ਆਟੋ ਡਿਮਿੰਗ ਆਪਣੇ ਕੋਲ I R V M ਆ ਗਿਆ। ਬਾਕੀ ਗੱਲ ਕਰਾਂ ਮੈਂ ਇਹਦੇ ਵਿੱਚ ਆਪਣਾ ਜਿਵੇਂ ਡਰਾਈਵਰ ਸਾਈਡ ਜਿਹੜਾ ਸਨਵਾਈਜ਼ਰ ਆ ਵਿਦ ਟਿਕਟ ਹੋਲਡਰ ਆ, ਜਿਹੜਾ ਕੋ ਡਰਾਈਵਰ ਸਾਈਡ ਆਪਣੇ ਕੋਲ ਸਨਵਾਈਜ਼ਰ ਆ ਵਿਦ ਮਿਰਰ ਤੇ ਵਿਦ ਲਾਈਟ ਆ, ਵਧੀਆ ਲੱਗਿਆ ਯਾਰ। ਬਾਕੀ ਇਹਦੇ ਵਿੱਚ ਨਾ ਆਪਣੀ ਛੋਟੀ ਜਿਹੀ ਸਨਰੂਫ ਆ ਜਾਂਦੀ ਆ, ਛੋਟੀ ਵੀ ਨਹੀਂ ਯਾਰ, ਮਤਲਬ ਠੀਕ ਆ ਸਾਈਜ਼ ਵਾਈਜ਼ ਹੈ ਨਾ, ਐਦਾਂ ਦਾ ਕੁਝ ਸਾਈਜ਼ ਆ, ਸਫੀਸ਼ੀਐਂਟ ਆ ਯਾਰ। ਅ ਬਾਕੀ ਅੱਧੋਂ ਬੰਦ ਹੁੰਦੀ ਆ। ਜਿਵੇਂ ਮੈਂ ਗੱਲ ਕਰਾਂ ਇਹਦੇ ਵਿੱਚ ਨਾ ਆਪਣਾ ਜਿਵੇਂ ਗੱਲ ਕਰੀਏ ਐਡਾਸ ਵਗੈਰਾ ਨਹੀਂ ਆਉਂਦਾ। ਬਾਕੀ ਇੱਥੇ ਆਪਣੇ ਕੋਲ ਸਨਗਲਾਸ ਹੋਲਡਰ ਆ ਗਿਆ। ਜਿਹੜੀ ਇਹਦੀ ਆਪਣੀ ਕੈਬਨ ਲਾਈਟ ਆਪਾਂ ਨੂੰ L E D ਦੇ ਵਿੱਚ ਮਿਲ ਜਾਂਦੀ ਆ। ਗਲਵ ਬਾਕਸ ਦੀ ਗੱਲ ਕਰਾਂ, ਐਦਾਂ ਦਾ ਆਪਣਾ ਗਲਵ ਬਾਕਸ ਆ ਕਿ ਆਪਣੇ ਕੋਲ ਕੂਲਡ ਗਲਵ ਬਾਕਸ ਮਿਲ ਜਾਂਦਾ। ਤੇ ਆ ਜਿਵੇਂ ਸੈਂਟਰ ਸਾਰਾ ਆਪਣਾ ਗਲੋਸੀ ਦੇ ਵਿੱਚ ਆ। ਇਹਦੇ ਵਿੱਚ ਮੈਨੂਅਲ ਟਰਾਂਸਮਿਸ਼ਨ ਦਾ ਆਉਂਦਾ ਹੀ ਆਉਂਦਾ, ਇਹਦੇ ਵਿੱਚ ਆਪਣਾ ਛੇ ਸਪੀਡ ਆਟੋਮੈਟਿਕ ਟਰਾਂਸਮਿਸ਼ਨ ਆਉਂਦਾ। ਬਾਬੇ ਕਦੇ ਨਾ ਮਤਲਬ ਮੈਂ ਬਾਕੀ ਗੱਲਾਂ ਦੀ ਗੱਲਾਂ, ਮਹਿੰਦਰਾ ਦਾ ਨਾ ਆਟੋਮੈਟਿਕ ਜਿਹੜਾ ਟਰਾਂਸਮਿਸ਼ਨ ਆ, ਉਹ ਸੱਚੀ ਬਹੁਤ ਜ਼ਿਆਦਾ ਸਮੂਥ ਆ, ਸਮੂਥ ਤੇ ਰਿਲਾਇਬਲ ਦੋਵੇਂ ਆ। ਬਾਕੀ ਐਫੀਸ਼ੀਐਂਸੀ ਵੀ ਹੈਗਾ ਯਾਰ। ਬਾਕੀ ਸਟੀਅਰਿੰਗ ਵੀਲ ਐਡਜਸਟਮੈਂਟ ਦੀ ਗੱਲ ਕਰਾਂ ਜੇ ਮੈਂ ਆਪਣਾ, ਟਿਲਟ ਟਿਲਟ ਹੀ ਆਪਣੀ ਐਡਜਸਟਮੈਂਟ ਆ, ਟੈਲੀਸਕੋਪਿਕ ਨਹੀਂ ਹੁੰਦੀ ਆਪਣੀ। ਬਾਕੀ ਮੈਨੂਅਲ ਆਪਣੇ ਕੋਲ ਇਹਦੇ ਵਿੱਚ ਹੈਂਡ ਬ੍ਰੇਕ ਆ ਗਈ।
ਤੇ ਜਿਵੇਂ ਜੇ ਆਪਾਂ ਉਹ ਕਰਨਾ ਹੋਵੇ ਆਰਮ ਰੈਸਟ, ਆਰਮ ਰੈਸਟ ਆਪਣੀ ਇੱਥੇ ਆ। ਸੇਫਟੀ ਪੁਆਇੰਟ ਆਫ View ਤੋਂ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਆਪਣੇ ਟੋਟਲ ਛੇ ਏਅਰ ਬੈਗ ਆਉਂਦੇ ਨੇ। ਬਾਕੀ ਫਰੰਟ ਦੇ ਵਿੱਚ ਆਪਣਾ ਇੰਨਾ ਸੀਗਾ। ਹੁਣ ਚੱਲਦੇ ਆਪਾਂ ਇੱਕ ਵਾਰ ਇਹਦੇ ਰੀਅਰ ਦੇ ਵਿੱਚ। ਫਰੰਟ ਸੀਟ ਇੱਕ ਵਾਰ ਮੇਰੇ ਅਕੋਰਡਿੰਗ ਐਡਜਸਟ ਕਰ ਲਾਂ। ਐਦਾਂ ਦਾ ਕੁਝ ਆਪਾਂ ਗੱਲ ਕਰੀਏ, ਆਪਣਾ ਰੀਅਰ ਡੋਰ ਪੈਨਲ ਆ, ਸੇਮ ਐਜ਼ it is ਜਿਵੇਂ ਅੱਗੇ ਦਾ ਆਪਣਾ ਉਵੇਂ ਦਾ ਹੀ ਸੇਮ ਪਿੱਛੇ ਪਿੱਛੇ। ਬਾਕੀ ਇੱਥੇ ਆਪਣਾ ਜਿਵੇਂ ਗੱਲ ਕਰੀਏ ਬੋਟਲ ਹੋਲਡਰ ਮਿਲ ਜਾਂਦਾ, ਜਿਹੜਾ ਮਤਲਬ ਪਿੱਛੇ ਆਪਾਂ ਗੱਲ ਕਰੀਏ ਪੈਸੇਂਜਰ ਬਹਿਣਗੇ ਉਹਨਾਂ ਵਾਸਤੇ ਵੀ ਆਹ ਚੀਜ਼ ਜਿਹੜੀ ਆ ਆਪਣੀ ਗਲੋਸੀ ਬਲੈਕ ਦੇ ਵਿੱਚ ਆ ਗਈ। ਬਾਕੀ ਯਾਰ ਮਹਿੰਦਰਾ ਦੀ ਗੱਡੀਆਂ 'ਚ ਬਹਿ ਕੇ ਨਾ ਫੀਲ ਤਾਂ ਵੱਖਰੀ, ਉਹ ਅਥਰੀ ਟਾਈਪ ਦੀ ਫੀਲ ਆਉਂਦੀ ਆ। ਬਾਕੀ ਜਿਹੜੀ ਪਿਛਲੀ ਸੀਟ ਆ ਆਪਾਂ ਰਿਕਲਾਈਨ ਕਰ ਸਕਦੇ ਆ। ਰੀਅਰ ਦੇ ਵਿੱਚ ਆਪਾਂ ਨੂੰ ਏਸੀ ਵੈਂਟਸ ਮਿਲ ਗਏ। ਆਪਾਂ ਜਿਵੇਂ ਰੀਅਰ ਏਸੀ ਹੁੰਦਾ ਨਾ, ਆਪਾਂ ਆਪਣੇ ਅਕੋਰਡਿੰਗ ਐਡਜਸਟ ਕਰ ਸਕਦੇ ਆ। ਪਿੱਛੇ ਆਪਾਂ ਨੂੰ ਸਪੀਡ ਦਿੱਤੀ ਹੋਈ ਆ, ਫੈਨ ਸਪੀਡ। ਥੱਲੇ ਆਪਣੇ ਕੋਲ ਇੱਕ ਸੀ ਟਾਈਪ ਪੋਰਟ ਆ ਗਿਆ। ਹੰਪ ਵਗੈਰਾ ਦੀ ਗੱਲ ਕਰਾਂ, ਹੰਪ ਹੈਗਾ ਬਟ ਇੰਨਾ ਨਹੀਂਗਾ ਕਿ ਹਾਂ ਬਹਿਣ ਦੇ ਵਿੱਚ ਪ੍ਰੋਬਲਮ ਵਗੈਰਾ ਹੋਵੇ। ਐਦਾਂ ਦਾ ਕੁਝ ਆਪਾਂ ਗੱਲ ਕਰੀਏ, ਆਪਣਾ ਰੀਅਰ ਦੇ ਵਿੱਚੋਂ ਇਹਦਾ ਡੈਸ਼ਬੋਰਡ ਲੱਗਦਾ। ਬਾਕੀ ਸਪੇਸ ਦੀ ਗੱਲ ਕਰਾਂ ਮੈਂ, ਨੀ ਰੂਮ ਤਾਂ ਇਹਦੇ ਵਿੱਚ ਸੋਹਣਾ ਆ, ਆਪਣਾ ਹਾਈਟ ਵੀ, ਹੈਡ ਰੂਮ ਵੀ ਬਹੁਤ ਸੋਹਣਾ ਆ। ਰੀਅਰ ਦੇ ਵਿੱਚੋਂ ਆਪਾਂ ਨੂੰ ਇਹਦੇ ਵਿੱਚ ਐਲ ਈ ਡੀ ਆਪਣੀ ਕੈਬਨ ਲਾਈਟ ਮਿਲ ਜਾਂਦੀ ਆ, ਰੀਡਿੰਗ ਲਾਈਟ ਕਹਿ ਲਈਏ ਚਾਹੇ ਆਪਾਂ ਕੈਬਨ ਲਾਈਟ ਕਹਿ ਲਈਏ। ਬਾਕੀ ਜੇ ਮੈਂ ਇੰਜਨ ਵੇਰੀਐਂਟ ਦੀ ਗੱਲ ਕਰਾਂ ਹੈ ਨਾ, ਇਹਦੇ ਵਿੱਚ ਆਪਣਾ ਦੋ ਪੁਆਇੰਟ ਦੋ ਲੀਟਰ ਆਪਣਾ ਐਮਹੌਕ ਡੀਜ਼ਲ ਇੰਜਨ ਆਉਂਦਾ ਆ, ਜਿਹੜਾ ਆਪਾਂ ਨੂੰ ਇੱਕ ਸੌ ਬਹੱਤਰ B H P ਤੇ ਆਪਣਾ ਚਾਰ ਸੌ ਨਿਊਟਨ ਮੀਟਰ ਟਾਰਕ ਪ੍ਰੋਵਾਈਡ ਕਰਕੇ ਦਿੰਦਾ ਆ। ਕੰਪਨੀ ਕਲੇਮਡ ਐਵਰੇਜ ਦੀ ਜੇ ਮੈਂ ਗੱਲ ਕਰਾਂ, ਇਹਦੇ ਵਿੱਚ ਆਪਣੀ ਚੌਦਾਂ ਤੋਂ ਲੈ ਕੇ ਪੰਦਰਾਂ K M P L ਦੇ ਨੀਅਰ ਅਬਾਊਟ ਆਪਣੀ ਐਵਰੇਜ ਆ। ਬਾਕੀ ਵੀ ਔਨ ਰੋਡ, ਬਾਕੀ ਐਕਸ ਸ਼ੋਰੂਮ ਪ੍ਰਾਈਸ ਦੀ ਗੱਲ ਕਰਾਂ ਮੈਂ, ਆਪਣਾ ਤੇਈ ਲੱਖ ਦਸ ਹਜ਼ਾਰ ਰੁਪਇਆ ਇਹਦਾ ਐਕਸ ਸ਼ੋਰੂਮ ਪ੍ਰਾਈਸ ਆ ਕਰੰਟਲੀ ਇਹ ਵੇਰੀਐਂਟ ਦਾ ਤੇ ਆਪਣਾ ਰੀਅਰ ਵੀਲ ਡਰਾਈਵ ਦਾ। ਬਾਕੀ ਪਰਸਨਲੀ ਅਕੋਰਡਿੰਗ ਟੂ ਮੀ ਦੱਸਾਂ ਮੈਂ, ਮੈਨੂੰ ਗੱਡੀ ਯਾਰ ਬਹੁਤ ਮਤਲਬ ਵਧੀਆ ਲੱਗੀ ਹਨਾ, ਮੇਰੇ ਕਨਵੀਨੀਐਂਟਲੀ ਜੇ ਮੈਂ ਗੱਲ ਦੱਸਾਂ। ਬਾਕੀ ਯਾਰ ਐਸਯੂਵੀ ਆਪਣੀ ਗੱਡੀ ਆ, ਇਹਦੇ ਵਿੱਚ ਆਪਣਾ ਛੇ ਸੀਟਰ ਤੇ ਆਪਣਾ ਸੱਤ ਸੀਟਰ ਆਪਣੇ ਕੋਲ ਦੋ ਆਪਸ਼ਨ ਆਉਂਦੇ ਨੇ। ਜਿਹੜਾ ਤੁਹਾਨੂੰ ਮੈਂ ਅੱਜ ਵੇਰੀਐਂਟ ਦਿਖਾਇਆ, ਇਹ ਆਪਣਾ ਸੱਤ ਸੀਟਰ ਆਪਣੇ ਕੋਲ ਵੇਰੀਐਂਟ ਸੀਗਾ। ਜਿਹੜੀ ਜਿਵੇਂ ਛੇ ਸੀਟਰ ਵੇਰੀਐਂਟ ਹੁੰਦਾ, ਉਹਦੇ ਵਿੱਚ ਜਿਹੜੀ ਸੈਕਿੰਡ ਰੋ ਆ ਨਾ, ਕੈਪਟਨ ਸੀਟਾਂ ਮਿਲ ਜਾਂਦੀਆਂ ਨੇ, ਜਿਹੜੀ ਆ ਇਹਦੀ ਸੈਕਿੰਡ ਰੋ ਹੁੰਦੀ ਆ। ਬਟ ਇਹ ਜਿਹੜੀ ਦਿਖਾਈ ਆ ਜੋ ਤੁਹਾਨੂੰ ਮੈਂ ਸੱਤ ਸੀਟਰ, ਇਹਦੇ ਵਿੱਚ ਆਪਣੀ ਪਿੱਛੇ ਜਿਹੜੀ ਸੀਟਾਂ ਸੀਗੀਆਂ ਉਹ ਆਪਣੀ ਬੈਂਚ ਟਾਈਪ ਸੀਟਾਂ ਸੀਗੀਆਂ। ਬਾਕੀ ਅੱਜ ਦੀ ਵੀਡੀਓ ਬਾਬਿਓ ਆਪਣੀ ਇੱਥੇ ਤੱਕ ਸੀਗੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਆਪਣਾ ਵੀਡੀਓ ਨੂੰ ਕਰ ਦਿਓ ਲਾਈਕ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਜੀ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।